ਬਰਾਵੋ ਮੇਰੀਆਂ ਹੂਰ ਪਰੀਆਂ ਦੇਖਣ ਹੀ ਨਾ ਬੈਠੇ ਨੇ ਮੇਰੀਆਂ ਖਾਣੂ ਕਹਿਣਾ ਯਾਰ ਨਜ਼ਾਰਾ ਆ ਜਾਂਦਾ ਵੀਰੇ ਸੁंगा ਸਕੂਨ ਮੈਨੂੰ ਮਿਲਣਾ ਆ ਰਹੀ ਰਹੀਆਂ ਨੇ ਕਿ ਸਕੂਨ ਮੈਨੂੰ ਮਿਲਦਾ ਦੇਖੋ ਤਾਜ਼ਾ ਪਾਣੀ ਚੱਲਦਾ ਹਰਾ ਹਰਾ ਰਮਾਰੇ ਸੀ ਚੜੀ ਤੇ ਆਹ ਦੇਖੋ ਸਾਫ਼ ਪਾਣੀ ਕਿੰਨਾ ਸਾਫ਼ ਪਾਣੀ ਆ ਵਿੱਚ ਇਹ ਨਾਈ ਜਾਂਦੇ ਨੇ ਇਹ ਇਤੂ ਬਾਅਦ ਯਾਰ ਹੋਰ ਸਕੂਨ ਹਨਾ ਬੰਦੇ ਨੂੰ ਹੋਰ ਕੀ ਚਾਹੀਦਾ ਸਕੂਨ ਹੀ ਚਾਹੀਦਾ ਜ਼ਿੰਦਗੀ ਚ ਸਕੂਨ ਚਾਹੀਦਾ ਹੁੰਦਾ ਨਾ ਉਹ ਇੰਨਾ ਜਦ ਦੇ ਨਹਾਉਂਦੇ ਨੇ ਮੈਨੂੰ ਖੁਦ ਮਿਲ ਜਾਂਦਾ ਨਾਲ ਇਹ ਸਕੂਨ ਤੇ ਨਾਲ ਦੁੱਧ ਘਟ ਕੇ ਦਿਖਾਵੇ ਬਈ ਲੋਕਾਂ ਦੀ ਹੁਣ ਹਰੇਕ ਮੱਝ ਦੁੱਧ ਘਟ ਗਈ ਗਾਹ ਜੋ ধੂਆ ਪਗਣ ਗਈਆਂ ਮੱਸਰ ਹੋਊਗਾ ਹਰੇਕ ਮਹੀਨੇ ਡੇਡ ਡੇਡ 2-2 ਲੀਟਰ ਦੁੱਧ ਘਟੂਗੀ ਮਾਂ ਦਿੱਤੀਆਂ ਪਾਈਆ ਲੀਟਰ ਵੀ ਨਹੀਂ ਦੁੱਧ ਘਟਾਉਂਦੀਆਂ ਬਈ ਕਿਉਂਕਿ ਸਵੇਰੇ ਲੋਚ ਦੁਪਹਿਰ ਨੂੰ ਚੱਲਦੀ ਆ ਦੁਪਹਿਰੇ ਵਿੱਚ ਰਹਿੰਦੀ ਨੇ ਆਪਾਂ ਸਾਮ ਸਵੇਰੇ ਮੱਜਾ ਨਮਾਉਣਿਆ ਜਦੋਂ ਸਾਰਾ ਦਿਨ ਲੋਚ ਲੰਗਦਾ ਹੈਗਾ ਦੁੱਧ ਲੋ ਘਟਾਉਂਦੀ ਆ ਮਾਸੀ ਘਟਾਉਂਦੀ ਆ ਆ ਬੈਠੀਆਂ ਆਰਾਮ ਨਾਲ ਕੀ ਕੀ ਫੀਡ ਦੀਸ਼ ਕਰ ਲੂ ਫੀਡ ਜਿੰਨਾ ਕੰਮ ਹੈ ਜਿਹੜਾ ਟੋਬਾ ਹੀ ਕਰੀ ਜਾਂਦਾ ਵੀ ਜਿਹੜਾ ਫੀਡ ਆਪ ਪਾ ਕੇ ਮੱਝਾਂ ਕੱਟੀਆਂ ਪਾਲਦੇ ਹਨ ਉਹ ਆਹੀ ਕੰਮ ਕਰੀ ਜਾਂਦਾ ਬਾਕੀ ਤੁਹਾਨੂੰ ਪਤਾ ਆਪਣਾ ਬਾਗ ਵਾਲਾ ਖੁੱਲਾ ਖੁੱਲਾ ਭੱਜੀਆਂ ਫਰੀ ਜਾਂਦੀਆਂ ਨੇ ਉੱਥੇ ਛੱਡ ਦਿੰਨੇ ਆ ਫੀਡ ਕੀ ਰਿਸ ਕਰਨੀਆਂ ਹੈ ਨਾ ਕੋਈ ਫਰਾਂੀਕਾਰ ਫਰਾਂੀ ਕੰਪਨੀ ਦੀ ਫੀਡ ਪਾਉਂਦਾ ਕੱਟੀਆਂ ਪਾਲਣ ਵਾਸਤੇ ਕਦੇ ਨਹੀਂ ਵਰਤੀ ਆ ਬੈਠੇ ਨੇ ਬਈ ਢਾਈ ਢਾਈ ਸਾਲ ਦੀਆਂ ਛੋਟੀਆਂ ਸਾਰੀਆਂ ਗੱਬਣ ਹੁੰਦੀਆਂ ਨੇ ਕੋਈ ਸਵਾ ਦੋ ਸਾਲ ਦੀ ਕੋਈ ਢਾਈ ਸਾਲ ਦੀ ਇਹ ਤੱਕ ਗੱਬਣਾ ਹੋ ਜਾਂਦੇ ਨੇ ਆ ਸਕੂਨ ਜਿਹੜੇ ਇਹੋ ਜਿਹੇ ਹਰੇਕ ਦਾ ਚਾਹੀਦਾ ਕਿਉਂਕਿ ਪਹਿਲਾਂ ਪਿੰਡਾਂ ਚੋਂ ਦੇਤੇ ਤੇ ਹੁਣ ਕਈ ਸਭ ਕੁਝ ਠੀਕਾ ਪਰ ਆਸ ਤੇਰੀ ਸੂਰਤਾ ਇਹ ਸੂਰਤ ਕਿਸੇ ਕਿਸੇ ਕੋਲ ਹੁੰਦੀ ਆ ਤੇ ਜੋ ਪਰਮਾਤਮਾ ਨੇ ਮੇਰੇ ਹਿੱਸੇ ਪਾਈ ਆ ਇਹ ਚੀਜ਼ ਹਨਾ ਤੇ ਬਹੁਤ ਆਨੰਦ ਆ ਰਿਹਾ ਵੀਰੇ ਤੇ ਇੱਕ ਗੱਲ ਆ ਜਿਹੜੀ ਆਪਣੇ ਕੋਲ ਮੈਂ ਕੋਈ ਬੰਦਾ ਲੈ ਕੇ ਜਾਊਗਾ ਆਪਣੇ ਘਰ ਆਪਣੀ ਘਰ ਦੀ ਮਿਹਸਾ ਉਹ ਅਗਲੇ ਘਰੇ ਦੁੱਧ ਪੂਰਾ ਹੀ ਕੱਢਦੀ ਕਦੇ ਨਹੀਂ ਕੱਢਦੀ ਜਿਹੜੀ 100 ਲੀਟਰ ਵਾਲੀ ਆਲੇ ਘਰੇ 12 13 ਲੀਟਰ ਮਸਾ ਦੁੱਧ ਕਿਉਂਕਿ ਆਲੇ ਇੱਕ ਦੀ ਕਥਾ ਵਿੱਚ ਕੀਲੇ ਦੇ ਖੜੀ ਰਹਿਣੀ ਆਂਗੀ ਕੋਈ ਨਾ ਉਹਨੂੰ ਪ੍ਰਬੰਧ ਨਹੀਂ ਹੋਣਾ ਕੁਝ ਹੋਰ ਨਹੀਂ ਹੋਣਾ ਭਜਨ ਖੋਲਣ ਨੂੰ ਪ੍ਰਬੰਧ ਨਹੀਂ ਹੋਣਾ ਤੇ ਆਪਾਂ ਲੈ ਵੀ ਸਾਰਾ ਖੁੱਲਾ ਭਜਨ ਨੂੰ ਪ੍ਰਬੰਧ ਵੀ ਆ ਵੀਰੇ ਤੇ ਨਹਾਉਣ ਵਾਸਤੇ ਪ੍ਰਬੰਧ ਵੀ ਆ ਤੇ ਬਾਕੀ ਫੀਡ ਆਪਾਂ ਉਹ ਬਾਲ ਕੇ ਪਾਉਣੇ ਆਗੇ ਕੱਲੀ ਕੱਲੀ ਚ ਪ੍ਰਮਾਤਮਾ ਦੀ ਕਿਰਪਾ ਨਾਲ ਜੋ ਸਹੂਲਤ ਆਪਾਂ ਦੇ ਸਕਦੇ ਆ ਪ੍ਰਮਾਤਮਾ ਵੱਲੋਂ ਹਨਾ ਉਹ ਆਪਾਂ ਦੇ ਰਿਆਂਗੇ ਇਹਨਾਂ ਨੂੰ ਤੇ ਹੋਰ ਕੀ ਚਾਹੀਦਾ ਹੈਗਾ ਹਨਾ ਤੇ ਬਾਕੀ ਰਹੀ ਗੱਲ ਇਹ ਜਿੰਨਾ ਆਪਾਂ ਇਹਨਾਂ ਮੇਰਾ ਦੀਆਂ ਹੋਵੇ ਪਰੀਆਂ ਵਿੱਚ ਖਿਆਲ ਰੱਖਦਾ ਉਹਨੇ ਮੇਰਾ ਰੱਖਦੀਆਂ ਨੇ ਕਿਉਂਕਿ ਵੀਰੇ ਇੰਨੇ ਇੰਨਾ ਸਰੋ ਆਪਣਾ ਜਿਹੜਾ ਘਰ ਚੱਲਦਾ ਹੈਗਾ ਹਨਾ ਤੇ ਬੱਚੇ ਨੇ ਪੜ੍ਹਾਈ ਆ ਘਰ ਦੇ ਕਿੰਗਿਲਦਾਰੀਆਂ ਨੇ ਸਭ ਇੰਨੇ ਇੰਨੇ ਸਿਰ ਤੇ ਚੱਲਦੀਆਂ ਨੇ ਗਿਆ ਇਹ ਵੀ ਆਪਾਂ ਮੇਰਾ ਪੂਰਾ ਖਿਆਲ ਰੱਖ ਰਹੀਆਂ ਨੇ ਜੇ ਮੈਂ ਆਪਾਂ ਇਹਨਾਂ ਦਾ ਰੱਖ ਰਿਹਾ ਕਿਉਂਕਿ ਕੋਈ ਵੀ ਚੀਜ਼ ਆ ਵੀ ਆਪਣਾ ਬੰਦਾ ਹੀ ਬੰਦੇ ਦਾ ਕਿਸੇ ਮੁੱਲ ਨਹੀਂ ਮੋੜਦਾ ਹੈਗਾ ਪਰ ਜਿਹੜਾ ਪਸ਼ੂ ਆ ਜਾਂ ਪੰਛੀ ਆ ਕੋਈ ਵੀ ਆ ਹਰ ਇੱਕ ਚੀਜ਼ ਮੁੱਲ ਮੋੜਦੀ ਆ ਕੁਦਰਤਾ ਮੁੱਲ ਮੋੜਦੀ ਮੋੜਦੀ ਆ ਜਿਹੜਾ ਬੰਦਾ ਦਾ ਉਹ ਕਿਸੇ ਦਾ ਨਾ ਮੁੱਲ ਨਹੀਂ ਮੋੜਦਾ ਕਿਸੇ ਚੀਜ਼ ਦਾ ਜੇ ਆਪਾਂ ਕਿਸੇ ਦਾ ਸ਼ਾਨ ਕਰਦੇ ਆ ਜਾਂ ਕੋਈ ਹੈ ਨਾ ਗੁਣ ਕਰਦੇ ਆ ਉਹ ਗੁਣ ਨਹੀਂ ਆਪ ਨੂੰ ਗੁਣ ਹੋ ਜਾਂਦਾ ਪਰ ਇਹ ਗੁਣ ਪੂਰਾ ਮੋੜਦੀ ਨੇ ਆਪਦਾ ਨਾ ਤੇ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਮਾਰੀ ਉਹਨਾਂ ਦੀ ਉਹ ਜੀ ਕਰੂ ਪਾਣੀ ਪੀ ਲੈਣ ਗਈਆਂ ਜਦੋਂ ਜੀ ਕਰਨ ਗਈਆਂ ਹਨ ਮੂੰਹ ਡੋਬੋ ਕੇ ਬੈਹਿ ਜਾਣ ਗਈਆਂ ਦੇਖੋ ਠੀਕ ਆ ਤੇ ਆ ਕੱਤੀ ਰਬੇ ਚ ਸਿੰਘ ਸਿੰਘ ਡੋਈ ਬੈਠੀ ਆ ਦੇਖੋ ਆਹੀ ਤੀਜ ਮੇਲ ਹੁੰਦੀ ਆ ਯਾਰ ਹੋਰ ਹਨਾ ਫਾਰਮਾਂ ਦੇ ਵਿੱਚ ਹੋਰ ਹੁੰਦਾ ਵੀ ਕੀ ਆ ਯਾਰ ਆਹ ਚੀਜ਼ ਜ਼ਰੂਰੀ ਆ ਭਾਗਾਂ ਨਾਲ ਵੀਰੇ ਮੈਂ ਤਾਂ ਪ੍ਰਮਾਤਮਾ ਨੇ ਮੈਨੂੰ ਹੀ ਛੇ ਇਨੇ ਇਨੇ ਜੋਗ ਬਣਾਇਆ